ਕਿਵੇਂ ਹੋ ਸਾਰੇ? ਹੋਪ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਤੇ ਮੈਂ ਅੱਜ ਤੁਹਾਨੂੰ ਲੈ ਕੇ ਆਈ ਹਾਂ ਜੀ ਉਹੀ ਭੈਣ ਦੇ ਘਰ, ਜਿਹੜੀ ਭੈਣ ਸੀਜ਼ਨ ਵੇਲੇ ਉਹ ਕਹਿੰਦੀ ਅਸੀਂ ਮੰਡੀ 'ਚ ਕੰਮ ਕਰਦੇ ਹਾਂ। ਐਂਡ ਜਦੋਂ ਬਾਕੀ ਇੱਥੇ ਜੀ ਆ ਜਿਹੜੀ ਸੁਸਾਇਟੀ ਹੈ ਨਾ, ਇੱਥੇ ਸਾਰੇ 'ਚ ਘਰ ਬਣਦੇ ਆ। ਇਹਨਾਂ ਦੇ ਵਿੱਚ ਉਹਨਾਂ ਦੇ ਹਸਬੈਂਡ ਵੀ ਕੰਮ ਕਰਦੇ ਤੇ ਆਪ ਉਹ ਭੈਣ ਨਾਲ ਦਿਹਾੜੀ ਕਰਦੇ, ਜਿਵੇਂ ਇੱਟਾਂ ਵਗੈਰਾ ਫੜਾਉਣੀਆਂ ਹਨਾ। ਮੈਂ ਉਹਨਾਂ ਦਾ ਤੁਹਾਨੂੰ ਘਰ ਦਿਖਾਉਣੀ ਆ। ਕਲੋਨੀ ਵਾਲੇ ਮਾਲਕ ਆ ਨਾ ਇਹ, ਉਹਨਾਂ ਨੇ ਉਹਨਾਂ ਨੂੰ ਕਮਰਾ ਦਿੱਤਾ ਹੋਇਆ, ਦੇਖ ਲਓ ਤੁਸੀਂ ਆਪਣੇ ਆਪ। ਤੇ ਉੱਥੇ ਉਹਨਾਂ ਦਾ ਜਿਹੜਾ ਆਹ ਲੋਕ ਲੱਗਿਆ ਹੋਇਆ, ਨਜ਼ਦੀਕ ਜਾਈ ਜਾਂਦੀ ਹਾਂ ਮੈਂ। ਲਾਈਟ ਹੁਣ ਹਲੇ ਹੈ ਨਹੀਂ ਉਰੇ। ਉਹ ਮੈਂ ਉਹਨਾਂ ਨੂੰ ਪੁੱਛਿਆ ਸੀ, ਕਹਿੰਦੀ ਲਾਈਟ ਹੈ ਨਹੀਂ। ਜਿਹੜੇ ਕਮਰੇ ਨੂੰ ਉਹ ਲੋਕ ਲਾ ਕੇ ਗਏ ਆ ਨਾ, ਇਹ ਕਮਰੇ ਦੇ ਵਿੱਚ ਉਹਨਾਂ ਦਾ ਇੱਕ ਮੰਜਾ ਪਿਆ ਤੇ ਉੱਤੇ ਟੀਨ ਪਾਈ ਹੋਈ ਆ ਹਨਾ। ਦੇਖੋ ਟੀਨ ਕਿੰਨੀ ਟੱਪਦੀ ਹੁੰਦੀ ਆ। ਤੇ ਰਾਤ ਨੂੰ ਕਹਿੰਦੇ ਅਸੀਂ ਉਰੇ ਮੰਜਾ ਵਗੈਰਾ ਡਾਹ ਲੈਂਦੇ ਹੁੰਦੇ ਆ, ਪਰ ਹੁਣ ਮਾਹੌਲ ਖਰਾਬ ਕਰਕੇ ਅਸੀਂ ਅੰਦਰ ਹੀ, ਇਹੀ ਅੰਦਰ ਦੇ ਵਿੱਚ ਦੇਖੋ ਰਹਿੰਦੇ ਨੇ ਉਹ ਹਨਾ ਜੀ। ਪਰ ਤੁਹਾਨੂੰ ਲੈ ਕੇ ਚੱਲੀ ਹਾਂ ਜੀ ਜਿੱਥੇ ਉਹ ਕੰਮ ਕਰਦੇ ਆ ਤੇ ਇੱਟਾਂ ਚੱਕਦੀ ਆ ਉਹ ਭੈਣ ਜਿੱਥੇ, ਤੁਹਾਨੂੰ ਉਹ ਵੀ ਕਲਿੱਪ ਮੈਂ ਦਿਖਾਉਂਦੀ ਆ। ਨਾਲ ਉਹ ਕੋਠੀਆਂ ਦੇ ਜਿੱਦਾਂ ਮਿਸਤਰੀ ਕੰਮ ਕਰਦੇ ਆ ਨਾ, ਨਾਲ ਭੈਣ ਦਿਹਾੜੀ ਤੇ ਕੰਮ ਕਰਦੀ ਆ। ਸੀਜ਼ਨ ਵੇਲੇ ਉਹ ਕਹਿੰਦੀ ਮੈਂ ਮੰਡੀ 'ਚ ਪੱਲੇਦਾਰੀ ਦਾ ਕੰਮ ਕਰਦੀ ਆ। ਸਾਰੀ ਕਹਾਣੀ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰੀ ਆ ਕਿਉਂਕਿ ਮੈਂ ਥੋੜ੍ਹੇ ਥੋੜ੍ਹੇ ਕਲਿੱਪ ਸ਼ੇਅਰ ਕੀਤੇ ਸੀਗੇ ਵੀਡੀਓ ਦੇ, ਦੋਨੋਂ ਉਹਦੀਆਂ ਤੁਹਾਨੂੰ ਵੀਡੀਓ ਦਿਖਾਈਆਂ, ਪਰ ਇਹ ਜਿਹੜਾ ਪਾਰਟ ਆ ਇਹ ਸਾਰਾ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਕਿ ਤੁਹਾਨੂੰ ਇਹ ਨਾ ਲੱਗੇ ਮੈਂ ਪਤਾ ਨਹੀਂ ਕਿਹਦੀ ਵੀਡੀਓ ਸ਼ੇਅਰ ਕਰੀ ਆ। ਲਾਈਕ ਜ਼ਰੂਰ ਬਣਦਾ ਜੀ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਹੋਰ ਵੀਡੀਓ ਦੇਖਣ ਲਈ। ਤੇ ਜਿੱਦਾਂ ਦੇ ਤੁਹਾਨੂੰ ਵੀਡੀਓ ਬਲੌਗ ਚਾਹੀਦੇ ਹੁੰਦੇ ਆ ਨਾ, ਦੱਸ ਦਿਆ ਕਰੋ ਪਲੀਜ਼। ਚੱਲ ਰਿਹਾ ਜੀ ਕਲੋਨੀ ਦੇ ਵਿੱਚ ਹਾਊਸ ਬਣਨ ਦਾ ਕੰਮ, ਤੇ ਮੈਂ ਇੱਥੇ ਆਈ ਸੀ, ਜਦੋਂ ਆ ਕੇ ਦੇਖਿਆ ਭੈਣ ਇੱਥੇ ਵਿਚਾਰੀ ਕੰਮ ਤੇ ਲੱਗੀ ਹੋਈ ਆ। ਤਾਂ ਮੈਂ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਬੱਚੇ ਪਾਲਣ ਲਈ, ਢਿੱਡ ਪਾਲਣ ਲਈ ਤੇ ਸਾਨੂੰ ਕੰਮ ਕਰਨਾ ਪੈਂਦਾ। ਭੈਣ ਦੀ ਮਿਹਨਤ ਨੂੰ ਸਲਾਮ ਆ। ਤੁਸੀਂ ਸਾਰੇ ਜਣੇ ਦੇਖੋ ਜੀ ਕਿੰਨੀਆਂ ਇੱਟਾਂ ਚੱਕ ਰਹੀ ਆ ਭੈਣ, ਉਹ ਵੀ ਸਿਰ ਤੇ। ਸਲੂਟ ਆ, ਢਿੱਡ ਲਈ ਬਹੁਤ ਕੁਝ ਕਰਨਾ ਪੈਂਦਾ। ਭੈਣ ਉਹ ਇੱਥੇ ਕੰਮ ਕਰਦੀ ਹੈ ਜੀ, ਉਹ ਨਾਲ ਇੱਦਾਂ ਉਹ ਇੱਟਾਂ ਚੁਕਾਉਂਦੀ ਹੈ ਤੇ ਉਹ ਭੈਣ ਦਾ ਹਸਬੈਂਡ ਉੱਪਰ ਚੜ੍ਹਿਆ ਕੋਠੇ ਤੇ। ਤੇ ਦੇਖ ਲਓ ਆਪਾਂ ਇੰਨੀ ਗਰਮੀ 'ਚ ਬਾਹਰ ਵੀ ਨਹੀਂ ਨਿਕਲਦੇ, ਉਹ ਇੱਥੇ ਕੰਮ ਕਰਦੀ ਹੈ ਵਿਚਾਰੀ।